ਤਾਂ ਉਧਰਲੇ ਪਾਸੇ ਤੋਂ ਮਿੰਟੂ ਜੀ ਜਰਾ ਪਾਈਏ ਬਿੱਟੂ ਜੀ ਵੱਲ ਜੀ। ਬਿੱਟੂ ਜੀ ਦੀ ਤਾਂ ਪੂਰੀ ਬੱਲੇ ਬੱਲੇ ਹੋਈ ਜਾਂਦੀ ਚਾਰੇ ਪਾਸੇ ਤੋਂ ਵੀ ਬਿੱਟੂ ਜੀ ਨੂੰ ਬਣਾ ਦਿੱਤਾ ਕਹਿੰਦੇ ਕਿ ਬਾਈ ਕੇਂਦਰੀ ਰਾਜ ਮੰਤਰੀ। ਤਾਂ ਚਰਚੇ ਕੱਲ੍ਹ ਦੇ ਆ, ਜਦੋਂ ਤੋਂ ਉਹਨਾਂ ਨੂੰ ਪੱਤਰੀਆ ਆਇਆ ਨਾ, ਉਹਨਾਂ ਨੇ ਪੱਤਰੀਆ ਫੜਾਇਆ ਮੀਡੀਆ ਨੂੰ ਵੀ ਚੱਕੋ ਬਾਈ, ਚਲਾ ਦਿਓ ਕੰਮ, ਦੱਬ ਦਿਓ ਕਿੱਲੀ, ਉਹਨਾਂ ਦੀ ਚਰਚਾ ਚੱਲੀ ਜਾਂਦੀ ਹੈ ਵੈਸੇ ਤਾਂ।
ਤੁਸੀਂ ਉਹ ਛੱਡੋ, ਮੈਂ ਤਾਂ ਹੈਰਾਨ ਆ ਜਿਵੇਂ ਉਹ ਟ੍ਰੈਫਿਕ 'ਚ ਉਹਦੀ ਗੱਡੀ ਫਸੀ ਤੇ ਉਹ ਗੱਡੀ ਛੱਡ ਕੇ ਭੱਜਿਆ। ਉਹਨੂੰ ਸ਼ਾਇਦ ਇਹ ਡਰ ਹੋ ਗਿਆ ਕਿ ਕਿਤੇ ਮੇਰੀ ਜਗ੍ਹਾ ਤੇ ਉਦੋਂ ਤੱਕ ਕੋਈ ਸਹੁੰ ਹੋਰ ਹੀ ਨਾ ਚੁੱਕ ਲਵੇ, ਕੋਈ ਹੋਰ ਬਿੱਟੂ ਨਾ ਨਿਕਲ ਆਵੇ।
ਇਹ ਵੀ ਗੱਲ ਠੀਕ ਹੈ ਤੁਹਾਡੀ।
ਉਹ ਗੱਡੀ ਛੱਡ ਕੇ ਇਸ ਤਰ੍ਹਾਂ ਨਿਕਲਿਆ ਵੀ ਜਿਵੇਂ ਕਹਿ ਲਓ ਕਿ ਕਮਾਨ ਚੋਂ ਤੀਰ ਨਿਕਲਦਾ। ਉਹ ਤੇ ਆ ਜਿਹੜੀ ਫੁੱਲਾਂ ਦੀ ਵਾੜ ਵੂੜ ਹੁੰਦੀ, ਛਾਲਾਂ ਮਾਰ ਕੇ ਜਿਵੇਂ ਹਰਡਲ ਰੇਸ ਨਹੀਂ ਹੁੰਦੀ, ਐ ਜਾਂਦਾ ਹਿਰਨਾਂ ਨੂੰ ਚੰਗੀਆਂ ਭਰਦਾ।
ਨਹੀਂ, ਬਾਅਦ 'ਚ ਤਾਂ ਪੋਚੇ ਪੋਚੇ ਮਾਰੇ ਵੀ ਹੁੰਦੇ ਨੇ, ਕਹਿੰਦੇ ਵੀ ਭੱਜਣਾ ਭੁੱਜਣਾ ਵੀ ਜ਼ਰੂਰੀ ਹੈ ਜੀ, ਸਿਹਤ ਵਾਸਤੇ ਬਹੁਤ ਜ਼ਰੂਰੀ ਆ।
ਨਹੀਂ, ਉਹ ਤੇ ਫਿਰ ਤੁਹਾਨੂੰ ਪਤਾ ਹੀ ਆ, ਵੈਸੇ ਸਿਹਤ ਨਹੀਂ ਤੋਂ ਕੋਈ ਕਸਰ ਹੀ ਹੈ ਨਹੀਂ ਕਿ ravneet bittu ਤਕੜੇ ਆ। ਤਾਂ ਮਤਲਬ ਕਿ ਮੈਂ ਤੇ ਉਹਨਾਂ ਦੀ ਭਾਜ ਵੇਖ ਕੇ ਬੜਾ ਹੈਰਾਨ ਹੋਇਆ।
ਜੀ
ਮੈਂ ਕਿਹਾ ਲਓ ਵੀ ਇਹ ਤੇ ਜਾਂਦੇ ਨੇ ਉੱਡਦੇ ਆ ਹਜ਼ੂਰ।
ਜੀ,
ਤਾਂ ਗੱਲ ਇਹ ਆ ਕਿ ਉਸ ਤੋਂ ਬਾਅਦ ਜਿਵੇਂ ਸਹੁੰ ਚੁੱਕੀ, ਲਾਲਾ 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 ਪੂਰੀ ਹੋਈ ਕਿ ravneet bittu ਯਾਰ ਵਜ਼ਾਰਤ ਦੇ ਵਿੱਚ ਚਲੇ ਗਏ ਆ। ਹੁਣ ਉਹ ਜਿਹੜੇ ਭਾਜਪਾ ਵਾਲੇ ਆ, ਉਹ ਵਿਚਾਰੇ ਨਾ ਉਹ ਫਰਾਜ ਸਾਹਿਬ ਦਾ ਸ਼ੇਅਰ ਯਾਦ ਕਰਦੇ ਪਏ ਨੇ। ਉਹ ਕਿਹਾ ਸੀਗਾ ਕਿ किसी को घर से निकलते ही मिल गई मंजिल, किसी को घर से निकलते ही मिल गई मंजिल, कोई हमारी तरह उम्र सारी सफ़र में रहा।
ਵਾਹ।
ਤਾਂ ਉਹ ਕਹਿੰਦੇ ਵੀ ਅਸੀਂ ਤੇ ਸਫ਼ਰ 'ਚ ਹੀ ਰਹਿ ਗਏ ਯਾਰ, ਕਮਾਲ ਦੀ ਗੱਲ ਹੈ, ਮੰਜ਼ਿਲ ਤੇ ਇਹਨੂੰ ਮਿਲੀ ਆ। ਤੇ ਮੈਂ ਕਿਹਾ ਵੀ ਤੁਸੀਂ ਗੱਲ ਧਿਆਨ ਨਾਲ ਤੇ ਸੋਚੋ ਨਾ। ਉਹਨੇ ਅਗਲੇ ਨੇ ਪਹਿਲਾਂ ਹੀ ਆਖ ਦਿੱਤਾ ਸੀਗਾ ਕਿ ਮੇਰੇ ਤੇ ਰਾਜਯੋਗ ਦੇ ਵਿੱਚ ਮੁੱਖ ਮੰਤਰੀ ਬਣਨਾ ਲਿਖਿਆ, ਮੰਤਰੀ ਉਹ ਬਣ ਗਿਆ, ਮੁੱਖ ਰਹਿ ਗਿਆ ਬਸ ਇਕੱਲਾ।
ਨਹੀਂ, ਪਰ ਮੰਤਰੀ ਵੀ ਉਹਨਾਂ ਨੂੰ ਮੁੱਖ ਨਹੀਂ ਬਣਾਇਆ ਹੈਗਾ, ਥੋੜ੍ਹੀ ਜਿਹੀ ਕਸਰ ਰਹਿ ਗਈ ਹਾਲੇ।
ਨਹੀਂ, ਮੁੱਖ ਰਹਿ ਗਿਆ ਨਾ, ਮੰਤਰੀ ਬਣ ਗਏ, ਕੇਂਦਰੀ ਵਜ਼ੀਰ ਬਣ ਗਏ।
ਹਾਂ ਹਾਂਜੀ,
ਹਾਲਾਂਕਿ ਉਹ ਜਿਹੜਾ ਕੇਂਦਰੀ ਜਿਹੜਾ ਰਾਜ ਮੰਤਰੀ ਹੁੰਦਾ ਨਾ, ਉਹ ਇੱਕ ਨਹੀਂ ਹੈ, ਜਿਵੇਂ ਆਪਾਂ ਵੇਖੀਏ ਨਾ ਕਿ ਜਿੱਦਾਂ ਡਿਪਟੀ ਸੀਐਮ, ਤੇ ਡਿਪਟੀ ਸੀਐਮ ਦੇ ਪੱਲੇ ਤੇ ਕੁਝ ਹੁੰਦਾ ਨਹੀਂ। ਉਹ ਉਦਾਂ ਹੀ ਕਹਿੰਦੇ ਜੀ ਹਾਂ ਤੂੰ ਕੌਣ ਹੈ? ਮੈਂ ਡਿਪਟੀ ਸੀਐਮ ਹਾਂ। ਤੂੰ ਕੌਣ ਹੈ? ਰੰਧਾਵਾ ਕਹਿੰਦਾ ਮੈਂ ਵੀ ਡਿਪਟੀ ਸੀਐਮ ਹਾਂ। ਸੋਨੀ ਕਹੀ ਜਾਂਦਾ ਮੈਂ ਵੀ ਡਿਪਟੀ ਸੀਐਮ ਹਾਂ। ਤਾਂ ਮਤਲਬ ਕਿ ਉਹ ਡਿਪਟੀ ਨਾਂ ਦੇ ਨਾਲ ਲੱਗ ਜਾਂਦਾ, ਕੇਂਦਰੀ ਰਾਜ ਮੰਤਰੀ ਆ, ਹੋਰ ਉਹਦੇ 'ਚ ਕੁਝ ਨਹੀਂ ਹੈ।
ਉਹ ਡਿਪਟੀ ਡਿਪਟੀ ਹੋਈ ਜਾਂਦੇ ਰਹਿੰਦੇ ਆ। ਹਾਂਜੀ,
ravneet bittu ਨੇ ਉਹ ਕੁਝ ਨਹੀਂ ਉਹਦੇ 'ਚ ਕਰ ਸਕਣਾ, ਬਸ ਇੱਕ ਕਹਿ ਲਓ ਕਿ ਕਲਗੀ ਲੱਗ ਜਾਂਦੀ ਆ ਨਾਮ ਦੀ ਕਿ ਛੱਜ ਵੱਜ ਜਾਂਦਾ, ਕਹਿਣ ਦਾ ਮਤਲਬ ਹੋਰ ਕੀ ਆ। ਤੇ ਦੂਜੀ ਗੱਲ ਇਹ ਆ ਜਿਹੜੀ ਕਿ ਬਾਈ ਕਹਾਣੀ ਜਿਵੇਂ ਤੋਂ ਦੇਖੋ, ਕਹਾਣੀ ਨੂੰ ਹੁਣ ਜੇ ਆਪਾਂ ਵੇਖੀਏ ਤੇ ਕੀ ਉਹਦੇ 'ਚ ਕੁਝ ਵੀ ਨਹੀਂ ਹੈ ਡੀਕੋਡ ਕਰਨ ਵਾਲਾ। ravneet bittu ਇਹਨਾਂ ਨੂੰ ਚਾਹੀਦਾ। ravneet bittu ਐਸਾ ਇੱਕ ਚਿਹਰਾ ਆ ਜਿਹੜਾ ਹੁਣ ਜਿਸ ਤਰ੍ਹਾਂ ਦਾ ਉਭਾਰ ਆ ਰਿਹਾ, ਜਿਸ ਤਰ੍ਹਾਂ ਦਾ ਪੰਥਕ ਰਾਜਨੀਤੀ ਦੇ ਵਿੱਚ ਮੋੜਾ ਪੈ ਰਿਹਾ, ਉਹਦਾ ਕਾਟਵਾਂ ਰੋਲ ਉਹ ਅਦਾ ਕਰੇਗਾ, ਕਾਊਂਟਰ ਕਰੇਗਾ, ਉਹਨੂੰ ਦੱਬ ਕੇ ਕਰੇਗਾ। ਤੇ ਗੱਲ ਇਹ ਆ ਕਿ ਨਾਲੇ ਇੱਕ ਸਿੱਖ ਚਿਹਰਾ ਉਹਨਾਂ ਨੇ ਪੱਗ ਵਾਲਾ ਦੇ ਦਿੱਤਾ ਆ।
ਹਾਲਾਂਕਿ ਜੇ ਤੁਸੀਂ ਲੌਜੀਕਲੀ ਦੇਖੋਗੇ ਜਾਂ ਕਹਿ ਲਓ ਕਿ ਚੀਜ਼ ਨੂੰ ਡੂੰਘਾਈ ਨਾਲ ਵੇਖੋਗੇ ਤਾਂ ਤਰਨਜੀਤ ਸਿੰਘ ਸੰਧੂ ਵਰਗਾ ਬੰਦਾ ਹੈ ਨਹੀਂ ਸੀ ਕਿਤੇ ਵੀ, ਪਰ ਉਹ ਬਹੁਤ ਸੌਫਟ ਕਾਰਨਰ ਰੱਖਦੇ ਆ ਵਿਰੋਧੀਆਂ ਪ੍ਰਤੀ ਵੀ। ਉਹਨਾਂ ਦੀ ਬੋਲਚਾਲ, ਬੋਲਬਾਣੀ, ਸਾਰਾ ਕੁਛ ਹੈ ਜਿਹੜਾ ਉਹ ਬੜਾ ਸਲੀਕੇਦਾਰ ਆ। ਉਹਨਾਂ ਦਾ ਲਹਿਜ਼ਾ ਜਿਹੜਾ ਹੈ ਨਾ, ਉਹ ਲਿਆਕਤ ਦੇ ਵਿੱਚ ਬਿਲਕੁਲ ਭਿੱਜਾ ਹੁੰਦਾ ਹੈ। ਸੋ ਇਸ ਵਾਸਤੇ ਇਹਨਾਂ ਨੂੰ ਚਾਹੀਦਾ ਇੱਕ ਬੰਦਾ ਜਿਹੜਾ, ਜਿੱਦਾਂ ਪੰਜਾਬੀ ਚ ਆਪਾਂ ਕਹਿੰਦੇ ਆ ਨਾ ਕਿ ਬਈ ਫੁੱਲ ਜਿਹੜਾ ਫੁੱਲ ਗਲਾ ਫਾਟ ਹੋਵੇ, ਉਹਦਾ ਗਲਾ ਤੁਹਾਨੂੰ ਪਤਾ ਹੀ ਹੈ ravneet bittu ਦਾ ਕਿੱਡਾ ਆ, ਉਹਨੇ ਰੌਲਾ ਪਾਉਣਾ ਹੀ ਪਾਉਣਾ ਹੈ। ਦੂਜੀ ਗੱਲ ਇਹ ਆ ਕਿ ਦੇਖੋ, ਲੁਧਿਆਣੇ ਦੇ ਵਿੱਚ ravneet bittu ਦਾ ਕੋਈ ਪ੍ਰਦਰਸ਼ਨ ਮਾੜਾ ਨਹੀਂ ਹੈ ਜਾਂ ਭਾਜਪਾ ਦਾ ਕੋਈ ਪ੍ਰਦਰਸ਼ਨ ਮਾੜਾ ਨਹੀਂ ਹੈ।
ਜੀ।
ਪੰਜੇ ਦੀਆਂ ਪੰਜੇ ਸੀਟਾਂ ਜਿੱਤ ਗਏ ਨੇ ਅਗਲੇ ਵਿਧਾਨ ਸਭਾ।
ਜੀ।
ਤੇ ਸਭ ਤੋਂ ਵੱਡੀ ਗੱਲ ਹੈ ਕਿ ਸਥਾਨਕ ਸਰਕਾਰਾਂ ਦੇ ਵਿੱਚ ਜਦੋਂ ਇਲੈਕਸ਼ਨ ਹੁੰਦਾ ਤਾਂ ਲੁਧਿਆਣੇ ਤੇ ਨਿਗਾਹ ਰਹਿੰਦੀ ਆ ਕਿ ਲੁਧਿਆਣਾ ਕੌਣ ਜਿੱਤੇਗਾ। ਹੁਣ ਗਾਂਹ ਸਥਾਨਕ ਸਰਕਾਰਾਂ ਦਾ ਇਲੈਕਸ਼ਨ ਆ ਜਾਏਗਾ, ravneet bittu ਹੋਰੀਂ ਕੰਮ ਕਰਨਗੇ ਆਪਦਾ। ਤਾਂ ਦੂਜੇ ਪਾਸੇ ਉਹ ਠੀਕ ਹੈ, ਜੱਟ ਫੈਕਟਰ ਵੀ ਹੈਗਾ, ਸਿੱਖ ਵਾਲਾ ਮਾਮਲਾ, ਚਲੋ ਉਹ ਸਾਰਾ ਕੁਝ ਹੈਗਾ, ਪਰ ਜੇ ਇਦਾਂ ਦਾ ਚਿਹਰਾ ਦੇਖਣਾ ਸੀਗਾ ਤਾਂ ਤਰਨਜੀਤ ਸਿੰਘ ਸੰਧੂ ਬਿਹਤਰ ਬਦਲ ਸੀਗੇ। ਪਰ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਉਹਨਾਂ ਦੀ ਸੋਚ ਇੱਕ ਵੱਖਰੀ ਕਿਸਮ ਦੀ ਹੁੰਦੀ ਹੈ। ਉਹ ਕੁਛ
ਹਾਂ, ਸੰਧੂ ਸਾਹਿਬ ਦੇਖੋ ਕਿੰਨੇ ਪੜ੍ਹੇ ਲਿਖੇ ਨੇਗੇ, ਇੰਨੇ ਵਧੀਆ।
ਸਫੀਰ ਰਹੇ ਨੇ ਬਹੁਤ ਲੰਮਾ ਸਮਾਂ, ਉਹਨਾਂ ਦਾ ਪਰਿਵਾਰਕ ਪਿਛੋਕੜ ਹੈ ਇੱਕ, ਜਿਹਨੂੰ ਆਪਾਂ ਖਾਨਦਾਨੀ ਆਖ ਦਿੰਦੇ ਹਾਂ, ਉਹਨਾਂ ਦੀ ਖਾਨਦਾਨੀ ਹੈ ਇੱਕ ਪੂਰੀ, ਜਿਹਦੀ ਕਹਿ ਲਓ ਕਿ ਬੜੀ ਇੱਜ਼ਤ ਹੁੰਦੀ ਆ।
ਹਾਂਜੀ ਹਾਂਜੀ। ਜੀ।
ਤਾਂ ਇਸ ਕਰਕੇ ravneet bittu ਨੂੰ ਉਹਨਾਂ ਨੇ ਕੇਂਦਰੀ ਵਜ਼ਾਰਤ ਦੇ ਵਿੱਚ ਇਸੇ ਕਰਕੇ ਲਿਆ ਕਿ ਬਈ ਜੇ ਕੱਲ੍ਹ ਨੂੰ ਫਰਜ਼ ਕਰੋ ਅੰਮ੍ਰਿਤਪਾਲ ਸਿੰਘ ਵਰਗੇ ਨੇਤਾ ਜਿਹੜੇ ਆ ਉਹ ਆਪਣੀ ਲਾਈਨ ਤੇ ਅੱਗੇ ਵਧਦੇ ਆ, ਤਾਂ ਬਰੋਬਰ ਫਿਰ ਨਾਲ ravneet bittu ਵੀ ਕੰਮ ਕਰੇਗਾ। ਇਹ ਸਾਫ਼ ਹੈ, ਸਪਸ਼ਟ ਹੈ, ਸੰਦੇਸ਼ ਹੈ ਉਹਨਾਂ ਦਾ, ਮੈਸੇਜ ਹੈ। ਹਾਂ, ਪੰਜਾਬ ਨੂੰ ਨੁਮਾਇੰਦਗੀ ਉਹਨਾਂ ਨੇ ਜ਼ਰੂਰ ਦੇ ਦਿੱਤੀ ਆ। ਸਿਮਰਤੀ ਇਰਾਨੀ ਜਿਹੜੀ ਆ, ਤੁਸੀਂ ਵੇਖੋ ਕਿ ਸਿਮਰਤੀ ਇਰਾਨੀ ਉਹ ਵੀ ਹਾਰੀ ਹੋਈ ਸੀ, ravneet bittu ਵੀ ਹਾਰਿਆ ਹੋਇਆ ਸੀਗਾ, ਤੇ ਸਿਮਰਤੀ ਇਰਾਨੀ ਰਹਿ ਗਈ, ਉਹਦਾ ਇੱਕ ਕਾਰਨ ਸੀ ਵੱਡਾ।
ਜੀ ਹਾਂ, ਇਹ ਚੀਜ਼ ਬੜੀ ਮੈਟਰ ਕਰਦੀ ਹੈ। ਦੇਖੋ ਕਈ ਚਿਹਰੇ ਹੋਰ ਵੀ ਰਹਿ ਗਏ, ਪਰ ਸਿਮਰਤੀ ਇਰਾਨੀ ਦੀ ਗੱਲ ਜ਼ਰੂਰ ਬਣਦੀ
ਸਿਮਰਤੀ ਇਰਾਨੀ ਨੂੰ ਆਰਐਸਐਸ ਨੇ ਨਹੀਂ ਬਣਨ ਦਿੱਤਾ, ਕਿਉਂਕਿ ਆਰਐਸਐਸ ਹੁਣ ਗੇਮ ਦੇ ਵਿੱਚ ਹੈਗੀ ਆ।
ਜੀ।
ਸਿਮਰਤੀ ਇਰਾਨੀ ਨੂੰ ਆਰਐਸਐਸ ਨੇ ਰੋਕਿਆ ਕਿ ਇਹ ਬੀਬੀ ਬਹੁਤ ਜ਼ਿਆਦਾ ਬਦਜ਼ੁਬਾਨੀ ਕਰਦੀ ਆ, ਇਹ ਬੀਬੀ ਦਾ ਜਿਹੜਾ ਵਿਹਾਰ ਹੈ ਉਹ ਠੀਕ ਨਹੀਂ ਹੈ। ਹਾਲਾਂਕਿ ਉਹ ਪਹਿਲਾਂ ਹੀ ਰੌਲਾ ਪਾਈ ਜਾਂਦੀ ਸੀ, ਮੈਂ ਜਿੱਤਾਂ ਜਾਂ ਹਾਰਾਂ ਮੈਂ ਤੇ ਮੰਤਰੀ ਬਣਨਾ ਹੀ ਬਣਨਾ। ਤੇ ਹੁਣ ਤੁਸੀਂ ਵੇਖ ਲਓ, ਮੋਦੀ ਸਾਹਿਬ ਦੱਸਦੇ ਆ ਕਿ ਲੈਣਾ ਚਾਹੁੰਦੇ ਸੀਗੇ ਮੰਤਰੀ ਮੰਡਲ ਦੇ ਵਿੱਚ, ਪਰ ਆਰਐਸਐਸ ਨੇ ਰੋਕਿਆ ਵਾ, ਰੋਕਿਆ ਪੂਰਾ ਠੋਕ ਕੇ ਕਿ ਨਹੀਂ, ਸਿਮਰਤੀ ਇਰਾਨੀ ਜਿਹੜੀ ਆ ਉਹ ਇਸ ਮਰਤਬਾ ਮੰਤਰੀ ਮੰਡਲ ਦਾ ਹਿੱਸਾ ਨਹੀਂ ਬਣਨਗੇ।
ਅਗਲਿਆਂ ਨੇ ਆਪਦਾ ਜ਼ੋਰ ਲਾਇਆ ਜੀ।
ਤਾਂ ravneet bittu ਬਾਰੇ ਹੁਣ ਇੱਕ ਸਵਾਲ ਜ਼ਰਾ ਤੌਰ ਤੇ ਆਉਂਦਾ ਹੈ, ਮੈਨੂੰ ਫੇਸਬੁੱਕ ਤੇ ਵੀ ਕਿਸੇ ਨੇ ਕੀਤਾ ਸੀਗਾ ਸਵਾਲ ਕਿ ਤੁਸੀਂ ਆਪਣੇ ਪ੍ਰੋਗਰਾਮ 'ਚ ਜ਼ਰੂਰ ਰੱਖਿਓ ਕਿ ravneet bittu ਹਾਰਿਆ ਮੰਤਰੀ ਕਿਵੇਂ ਬਣ ਸਕਦਾ? ਬਣ ਜਾਂਦੇ ਅਸੂਰ। ਇਦਾਂ ਤੇ ਹੁਣ ਮਨਮੋਹਨ ਸਿੰਘ ਨੇ ਕੋਈ ਇਲੈਕਸ਼ਨ ਹੀ ਨਹੀਂ ਲੜਿਆ, ਤਾਂ ਉਹ ਵੀ ਤਾਂ ਪ੍ਰਧਾਨ ਮੰਤਰੀ ਬਣੇ ਆ ਰਾਜ ਸਭਾ ਦੇ ਥਰੂ। ਤਾਂ ਰਾਜ ਸਭਾ ਦਾ ਜਿਹੜਾ ਮੈਂਬਰ ਪਾਰਲੀਮੈਂਟ ਹੁੰਦਾ ਉਹ ਕੁਝ ਵੀ ਬਣ ਸਕਦਾ, ਮੰਤਰੀ ਵੀ ਬਣ ਸਕਦਾ, ਪ੍ਰਧਾਨ ਮੰਤਰੀ ਵੀ ਬਣ ਸਕਦਾ।
ਮਤਲਬ ਨੋਮੀਨੇਟ ਕਰਕੇ ਲੈ ਜਾ ਲਿਆ ਸਕਦੇ ਜੀ।
ਨੋਮੀਨੇਟ ਨਹੀਂ ਹੁੰਦਾ ਰਾਜ ਸਭਾ 'ਚ, ਕੋਈ ਨੋਮੀਨੇਸ਼ਨ ਨਹੀਂ ਹੁੰਦੀ। ਰਾਜ ਸਭਾ ਦੇ ਵਿੱਚ ਇੱਕ ਕੋਟਾ ਹੁੰਦਾ, ਉਹਦੇ 'ਚ ਤੇ ਨੋਮੀਨੇਸ਼ਨ ਹੁੰਦੀ ਹੈ, ਅਦਰਵਾਈਜ਼ ਇਲੈਕਸ਼ਨ ਹੀ ਲੜਨਾ ਪੈਂਦਾ ਹੈ, ਇਲੈਕਸ਼ਨ ਹੀ ਲੜਨਾ ਪਵੇਗਾ ਰਾਜ ਸਭਾ ਦੇ ਮੈਂਬਰ ਨੂੰ।
ਅੱਛਾ ਜੀ, ਅੱਛਾ, ਇਲੈਕਸ਼ਨ ਹੀ ਲੜਨਾ ਪਿਆ
ਤਾਂ ਬਿੱਟੂ ਸਾਹਿਬ ਜਿਹੜੇ ਆ, ਮੇਰਾ ਮੰਨਣਾ ਹੈ ਕਿ ਵਾਇਆ ਹਰਿਆਣਾ ਜਾਣਗੇ।
ਜੀ।
ਕਿਉਂ?
ਅੱਛਾ ਜੀ, ਜੀ
ਉਹਦਾ ਇੱਕ ਕਾਰਨ ਹੈ, ਜੇ ਆਪਾਂ ਨਜ਼ਰ ਮਾਰੀਏ ਤਾਂ ਸ਼ਾਇਦ ਦੀਪਿੰਦਰ ਹੁੱਡਾ, ਉਹਨਾਂ ਦੀ ਸੀਟ ਜਿਹੜੀ ਹੈ ਖਾਲੀ ਹੋਣ ਜਾ ਰਹੀ ਆ ਵਿਦ ਇਨ ਫਿਊ ਡੇਜ਼, ਉਹ ਕਿਉਂਕਿ ਲੋਕ ਸਭਾ ਲਈ ਚੁਣੇ ਗਏ ਆ, ਤਾਂ ਲੋਕ ਸਭਾ ਤੇ ਫਿਰ ਛੱਡੂਗੇ ਨਹੀਂ, ਉਹ ਛੱਡੂਗੇ ਤਾਂ ਰਾਜ ਸਭਾ ਨਾ।
ਜੀ, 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 ਉੱਥੇ VOTING 'ਚ ਜੀ ਜੀ,
ਤਾਂ ਦੀਪਿੰਦਰ ਹੁੱਡਾ ਵਾਲੀ ਜਿਹੜੀ ਉਹ ਸੀਟ ਹੋਏਗੀ ਖਾਲੀ, ਉਹਦੇ ਤੇ ਦੁਬਾਰਾ ਜਿਹੜੀ ਉਹ VOTING ਹੋਏਗੀ। ਤਾਂ ਉੱਥੇ ਕਹਿ ਲਓ ਕਿ ਭਾਜਪਾ ਕੋਲ ਇੰਨਾ ਕੁ ਹੈਗਾ ਦਮਖਮ ਕਿ ਉਹ ਸ਼ਾਇਦ ਜਿਤਾ ਦੇਣਗੇ ravneet bittu.
ਮਤਲਬ ਉੱਥੇ ਗਰੰਟੀ ਹੈਗੀ ਹੈ ਉਹਨਾਂ ਕੋਲੇ ਕਿ ਬਈ
ਗਰੰਟੀ ਹੈਗੀ ਆ, ਮਤਲਬ ਕਿ ਸਰਕਾਰ ਉਹ ਚਲਾਈ ਜਾਂਦੇ, ਪਰ ਵੈਸੇ ਤੇ ਤੁਹਾਨੂੰ ਪਤਾ ਹੈ ਜੇਜੇਪੀ ਉਹਨਾਂ ਦੇ ਨਾਲੋਂ ਟੁੱਟ ਚੁੱਕੀ ਆ, ਕਾਂਗਰਸ ਵੀ ਉੱਥੇ ਵਧੀਆ ਹੋਲਡ ਰੱਖਦੀ ਪਈ ਆ, ਪਰ ਇਹੋ ਹੀ ਨਜ਼ਰ ਆਉਂਦਾ ਕਿ ਨੇੜਲੇ ਰਾਜਾਂ ਦੇ ਵਿੱਚੋਂ ਤੇ ਸ਼ਾਇਦ ਦੀਪਿੰਦਰ ਹੁੱਡਾ ਵਾਲੀ ਸੀਟ ਹੋ ਜਾਵੇ, ਜਾਂ ਹੋ ਸਕਦਾ ਕਿਤੋਂ ਹੋਰ ਵੀ ਲੜਾ ਦੇਣ ravneet bittu ਨੂੰ, ਤਾਂ ਉੱਥੋਂ ਲੜਾਇਆ ਜਾਏਗਾ ਜਿੱਥੋਂ ਜਿੱਤ ਦੀ ਪੂਰਨ ਤੌਰ ਤੇ ਗਰੰਟੀ ਹੋਵੇ ਕਿ ravneet bittu ਮਾਂਜਿਆ ਨਹੀਂ ਜਾਊਗਾ, ਤਾਂ ਉੱਥੋਂ ਰਾਜ ਸਭਾ 'ਚ ਭੇਜ ਕੇ ਉਹ ਮੈਂਬਰ ਪਾਰਲੀਮੈਂਟ ਬਣ ਜਾਣਗੇ ਤੇ ਮੰਤਰੀ ਤੇ ਹੈਗੇ ਹੀ ਹੈਗੇ ਸੁੱਖ ਨਾਲ ਫਿਰ।
ਸਰਕਾਰ ਹੈਗੀ ਹੈ। ਜੀ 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 ਜੀ, ਗੱਲ ਬਿਲਕੁਲ ਠੀਕ ਹੈ ਤੁਹਾਡੀ ਜੀ। ਤਾਂ ਇਧਰਲੇ ਪਾਸੇ ਤੋਂ ਕਮੈਂਟ ਵੀ ਆਉਂਦੇ ਪਏ ਆ। ਬੈਨੀਪਾਲ ਜੀ ਇਹ ਕਹਿੰਦੇ ਸੀ ਕਿ ਸੰਧੂ ਸਾਹਿਬ ਦੇਖੋ ਪੜ੍ਹੇ ਲਿਖੇ ਸੀਗੇ, ਪਰ ਭਾਜਪਾ ਜਿਹੜੀ ਉਹ ਹਮੇਸ਼ਾ ਇਲਿਟਰੇਟ ਨੇ ਜਿਹੜੇ ਲੀਡਰਸ ਆ ਉਹਨਾਂ ਨੂੰ ਪ੍ਰੈਫਰੈਂਸ ਦਿੰਦੀ ਆ। ਤੇ ਨਾਲ ਹੀ ਇੱਕ ਵੀਰ ਨੇਗੇ ਇੱਧਰ ਜਾਖੜ ਸਾਹਿਬ ਨੂੰ ਲੈ ਕੇ ਮਿੰਟੂ ਜੀ ਬਹੁਤ ਸਾਰੇ ਕਮੈਂਟ ਆਏ ਆ ਕਿ ਬਈ ਜਾਖੜ ਸਾਹਿਬ ਹਿੰਦੂ ਚਿਹਰਾ ਸੀਗੇ, ਫਿਰ ਵੀ ਉਹਨਾਂ ਨੂੰ ਨਹੀਂ ਲਿਆ ਗਿਆ ਜੀ। ਕਹਿੰਦੇ ਕਿ ਈਵਨ ਉਹ ਕਹਿੰਦੇ ਸੀ ਕਿ ਜੀ
ਨਹੀਂ, ਉਹ ਪ੍ਰਧਾਨ ਨੇ ਕਿਤੇ, ਦੇਖੋ ਉਹ ਪ੍ਰਧਾਨ ਆ। ਮੈਨੂੰ ਲੱਗਦਾ ਕਿ ravneet bittu ਜਿਸ ਰਸਤੇ ਤੋਂ ਆਏ ਆ, ravneet bittu ਨੂੰ ਭਾਜਪਾ 'ਚ ਵੈਸੇ ਤੇ ਆਉਣ 'ਚ ਕੋਈ ਦਿੱਕਤ ਨਹੀਂ ਸੀਗੀ, ਪਰ ravneet bittu ਨੂੰ ਲਿਆਉਣ ਲਈ ਜੇ ਦੇਖੀਏ ਤੇ ਦੱਸਦੇ ਆ, ਮੇਰੇ ਸੋਰਸ ਜਿੰਨੀ ਕੁ ਜਾਣਕਾਰੀ ਦਿੰਦੇ ਆ ਕਿ ਇੱਕ ਮੀਡੀਆ ਹਾਊਸ ਦੇ ਮਾਲਕ ਨੇ ਬਹੁਤ ਵੱਡਾ ਰੋਲ ਅਦਾ ਕੀਤਾ ਚੰਡੀਗੜ੍ਹ ਦੇ ਵਿੱਚ।
ਜੀ।
ਸੋ ਇਹ ਸਾਰਾ ਕੁਝ ਹੋਇਆ। ਤਾਂ ਗੱਲ ਇਹ ਆ ਕਿ ਮੈਨੂੰ ਲੱਗਦਾ ਕਿ ਸਾਰੀਆਂ ਗੱਲਾਂ ਸ਼ਾਇਦ ਪਹਿਲਾਂ ਤੈਅ ਹੋਈਆਂ ਹੋਣਗੀਆਂ, ਤਦੇ ਹੀ ਅਮਿਤ ਸ਼ਾਹ ਨੇ ਲੁਧਿਆਣਾ ਦੇ ਵਾਸੀਆਂ ਨੂੰ ਕਿਹਾ ਸੀਗਾ ਕਿ ਤੁਸੀਂ ravneet bittu ਨੂੰ ਜਿਤਾ ਦਿਓ, ਮੈਂ ਇਨਕੋ ਬੜਾ ਆਦਮੀ ਬਣਾਉਂਗਾ। ਤਾਂ ਉਹ ਤਾਂ ਉੱਥੇ ਹੀ ਕਹਿ ਗਏ।
ਜੀ ਜੀ,
ਮਤਲਬ ਕਿ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਉਹ ਸ਼ਾਇਦ ਤੈਅ ਹੋ ਚੁੱਕੀਆਂ ਸੀਗੀਆਂ।
ਤਾਂ ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਭਾਜਪਾ ਅੱਗੇ ਕਿਵੇਂ ਵੱਧਦੀ ਆ। ਵਜ਼ਾਰਤ ਦੇ ਵਿੱਚ ਚਲੇ ਗਏ ਬਿੱਟੂ ਸਾਹਿਬ, ਤਾਂ ਕਰਦੇ ਕੀ ਆ? ਤੇ ਦੂਸਰੀ ਚੀਜ਼ ਇਹ ਆ ਕਿ ਅੱਗੇ ਕਿਵੇਂ ਵੱਧਦੀ ਆ, ਕਿਉਂਕਿ ਇਹ ਸਾਫ਼ ਹੈ ਕਿ ਇੱਥੇ ਪਿਓਰ ਭਾਜਪਾਈ ਜਿਹੜੇ ਪਹਿਲਾਂ ਸੀਗੇ, ਟਕਸਾਲੀ ਕਹਿ ਲਓ, ਕਿ ਉਹਨਾਂ ਦੇ ਦਮ ਤੇ ਉਹ ਲੜਨ ਦੇ ਰੌਂ 'ਚ ਨਹੀਂ ਹੈ।
ਜੀ।
ਉਹਨਾਂ ਨੇ ਵੱਖ-ਵੱਖ ਪਾਰਟੀਆਂ 'ਚੋਂ ਬੰਦੇ ਤੋੜ ਕੇ ਜੋ ਐਕਸਪੈਰੀਮੈਂਟ ਕੀਤਾ, ਜੋ ਐਕਸਪੈਰੀਮੈਂਟਲ ਹੋਏ ਨੇ, ਉਹਦੇ 'ਚ ਹੁਣ ਤੱਕ ਉਹ ਕਾਮਯਾਬ ਰਹੇ ਆ, ਹੁਣ ਤੱਕ ਉਹ ਕਾਮਯਾਬ ਰਹੇ ਆ। ਸੋ ਇਸ ਵਾਸਤੇ ravneet bittu ਦਾ ਕਹਿ ਲਈਏ ਕਿ ਹੋ ਸਕਦਾ ਕਿ ਪਹਿਲਾਂ ਹੀ ਡੀਲ ਜਿਹੜੀ ਡਨ ਹੋਈ ਹੋਵੇ ਤੇ ਜਾਂ ਜਿੱਦਾਂ ਚੱਲ ਰਿਹਾ ਕੰਮ ਉਹਨਾਂ ਨੇ ਸੋਚਿਆ ਹੋਵੇ ਕਿ ਠੀਕ ਆ ਕਿ ਇੱਕ ਐਸਾ ਚਿਹਰਾ ਜਿਹੜਾ ਕਿ ਬੋਲਣ ਲੱਗਿਆ ਸੰਕੋਚ ਨਹੀਂ ਕਰਦਾ, ਕਿਸੇ ਤੇ ਵਰਨ ਲੱਗਿਆ ਸੰਕੋਚ ਨਹੀਂ ਕਰਦਾ, ਤੇ ਸਭ ਤੋਂ ਵੱਡੀ ਗੱਲ ਹੈ ਕਿ ਉਹ ਰਾਸ਼ਟਰਵਾਦੀ ਹੈ ਤੇ ਉਹ ਸਿੱਖ ਰਾਸ਼ਟਰਵਾਦੀ ਹੈ।
ਜੀ ਜੀ ਜੀ, ਇਸ ਤਰ੍ਹਾਂ ਦੇ ਫੇਸਾਂ ਦੀ ਲੋੜ ਵੀ ਉਹਨਾਂ ਨੂੰ ਜੀ। ਅਮਿਤ ਜੀ, ਇਹ ਕਹਿੰਦੇ ਕਿ ਬਈ ਇਹੀ ਡੀਲ ਹੋਈ ਹੋਣੀ ਹੈ ਬਿੱਟੂ ਨਾਲ ਜੀ, ਕਹਿੰਦੇ ਕਿ ਵੀ ਆਇਆ ਹਰਿਆਣਾ ਹੀ ਜਾਣਗੇ ਜੀ, ਹੁੱਡਾ ਰਿਜ਼ਾਈਨ ਕਰੇਗਾ ਤੇ ਬਿੱਟੂ ਉੱਥੋਂ ਨੋਮੀਨੇਟ ਹੋ ਜਾਣਗੇ, ਭਾਵ ਕਿ VOTING through.
ਜੀ, ਮੈਨੂੰ ਵੀ ਇਹੀ ਲੱਗਦਾ ਕਿ ਇਹਨਾਂ ਦੀ ਡੀਲ ਹੋਈ ਆ, ਪਹਿਲਾਂ ਤੋਂ ਹੀ ਡੀਲ ਹੋਈ ਆ, ਕਿਉਂਕਿ ਇਹ ਅਮਿਤ ਸ਼ਾਹ ਦੇ ਪਹਿਲਾਂ ਵੀ ਨੇੜੇ ਸਨ ਤੇ ਵਿੱਚੋਂ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਕੁਝ ਬੰਦੇ ਹੁੰਦੇ ਉਹ ਫਿਰ ਜਾਮਣ ਬਣ ਜਾਂਦੇ ਆ ਕਿ ਬਾਈ ਤੂੰ ਆ ਜਾ ਪੱਕੇ ਤੌਰ ਤੇ, ਤੈਨੂੰ ਆਹ ਕੁਛ ਅਸੀਂ ਦਵਾ ਦਿਆਂਗੇ, ਅਸੀਂ ਬੈਠੇ ਆ।
ਜੀ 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 ਜੀ।
ਤਾਂ ਇਹ ਗੱਲ ਆ ਜਿਹੜੀ ਉਹ ਸਾਫ਼ ਹੈ, ਸਪਸ਼ਟ ਹੈ ਕਿ ravneet bittu ਹੁਣ ਤੱਕ ਤਾਂ ਕਹਿ ਲਓ ਕਿ ਫਾਇਦੇ 'ਚ ਹੀ ਆ। ਇਲੈਕਸ਼ਨ ਹਾਰ ਕੇ ਵੀ ਕੇਂਦਰੀ ਪੋਲਿਟਿਕਸ 'ਚ ਜਾ ਬੈਠਾ।
ਹਾਂ, 2-4 ਦਿਨਾਂ ਦੀ ਉਦਾਸੀ ਲੈ ਕੇ ਫਿਰ ਨਾਲ ਦੀ ਨਾਲ ਆ ਜਾਣਾ ਖੁਸ਼ੀ
ਨਹੀਂ, ਉਦਾਸੀ ਕਾਹਦੀ ਹੈ? ਤੁਸੀਂ ਇਹ ਵੇਖੋ ਨਾ ਕਿ ਭਾਜਪਾ ਜੇ ravneet bittu ਨੂੰ ਮੌਕਾ ਮਿਲ ਜਾਂਦਾ ਦਿਹਾਤ ਦੇ ਵਿੱਚ, ਪੇਂਡੂ ਇਲਾਕੇ 'ਚ ਪ੍ਰਚਾਰ ਕਰਨ ਦਾ, ਤਾਂ ਮੇਰਾ ਮੰਨਣਾ ਸੀਗਾ ਕਿ ravneet bittu ਕਿਸੇ ਵੀ ਪਾਸੇ ਤੋਂ ਰਾਜਾ ਵੜਿੰਗ ਦੇ ਨਾਲੋਂ ਘੱਟ ਨਹੀਂ ਸੀ। ਤੇ ਮੈਂ ਤੁਹਾਨੂੰ ਦੱਸ ਰਿਹਾ ਕਿ ਸ਼ਹਿਰੀ ਕਲੀਨ ਸਵੀਪ ਕੀਤਾ ਉਹਨਾਂ ਨੇ, ਉਲਟਾ ਕਾਂਗਰਸ ਸੰਕਟ ਦੇ ਵਿੱਚ ਆ ਕਿ ਆਸ਼ੂ ਦਾ ਵੀ ਹਲਕਾ ਹਾਰ ਗਏ, ਫਲਾਣੇ ਥਾਂ ਤੋਂ ਵੀ ਹਾਰ ਗਏ ਤਕਰੀਬਨ।
ਜੀ। ਮੈਨੂੰ ਲੱਗਦਾ 2 ਦਰਜਨ ਵਿਧਾਨ ਸਭਾ ਦੇ ਵਿੱਚ ਤਾਂ ਪੂਰੀ ਲੀਡ ਨਾਲ ਲੈ ਕੇ ਗਏ ਆ ਨਾ ਭਾਜਪਾ ਪੰਜਾਬ 'ਚ।
ਹਾਂਜੀ ਹਾਂਜੀ ਹਾਂਜੀ, ਪੰਜ ਨੇ ਨਾ ਲੁਧਿਆਣੇ ਦੇ ਵਿੱਚ ਪੰਜ ਨੇ ਸ਼ਾਇਦ ਸ਼ਹਿਰੀ, ਤਾਂ ਮੇਰੇ ਖਿਆਲ ਦੇ ਨਾਲ ਇਹਨਾਂ ਨੇ ਸਾਰਿਆਂ ਤੋਂ ਲੀਡ ਕੀਤਾ, ਦੇਖ ਲਓ ਤੁਸੀਂ।
ਹਾਂਜੀ, 5 ਨੇ ਜੀ। ਜੀ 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 ਜੀ। ਚਲੋ ਖੈਰ, ਆਪਾਂ ਗੱਲਬਾਤ ਨੂੰ ਅੱਗੇ ਵੱਲ ਨੂੰ ਖੁੱਲ੍ਹ ਗਏ ਜੀ। ਇੱਧਰਲੇ ਪਾਸੇ ਤੋਂ ਇੱਕ ਵੀਰ ਆ, ਕਹਿੰਦੇ ਕਿ ਬਈ ਜਾਖੜ ਸਾਹਿਬ ਨਾਲ ਤਾਂ ਉਹੀ ਗੱਲ ਹੋਈ, ਕਹਿੰਦੇ ਕਿ ਬਈ ਸਾਰਾ ਪਿੰਡ ਮਰ ਜੇ ਪਰ ਨੰਬਰਦਾਰੀ ਨਹੀਂ ਮਿਲਦੀ ਜੀ, ਕਹਿੰਦੇ ਕਿ ਬਈ।
ਨਹੀਂ, ਜਾਖੜ ਸਾਹਿਬ ਐਦੋਂ ਵੱਡੀ ਨੰਬਰਦਾਰੀ ਤੁਸੀਂ ਕੀ ਸਮਝਦੇ ਜੇ?
ਜੀ
ਜਿਹੜੀ ਆਰਗੇਨਾਈਜੇਸ਼ਨ ਇੰਡੀਆ ਦੇ ਨਹੀਂ ਹੈ, ਇਸ ਵੇਲੇ ਦੁਨੀਆ ਦੀ ਸਭ ਤੋਂ ਵੱਡੀ ਹੈ ਸਮਝੀ ਜਾਂਦੀ ਹੈ RSS, Bhajpa ਆ ਗਈ, ਉਹਨਾਂ ਦੀ ਮੈਂਬਰਸ਼ਿਪ ਆ ਗਈ, ਉਹਦੇ ਇੱਕ ਉਹ ਸਟੇਟ ਦੇ ਜੋ ਸਿੱਖ ਬਹੁਲਤਾ ਵਾਲਾ ਸਟੇਟ ਆ, ਉਹਦੇ ਉਹ ਇਕਾਈ ਦੇ ਹੈੱਡ ਆ। ਹੋਰ ਦੱਸੋ ਨੰਬਰਦਾਰੀ ਕੀ, ਮਤਲਬ ਕਿ ਉਹਨੂੰ ਹੁਣ ਕੱਪੜਾ ਮੰਤਰੀ ਬਣਾ ਦੇਣ ਲਿਜਾ ਕੇ ਉੱਥੇ ਪ੍ਰਧਾਨ ਆ, ਉਹ ਹਿੰਦੂ ਲੀਡਰ ਆ, ਜਾਟ ਨਾਲ ਲੀਡਰ ਆ, ਉਹ ਪ੍ਰਧਾਨ ਹੈਗੇ ਆ।
ਜੀ। ਹੋ ਸਕਦਾ ਉਹਨਾਂ ਨੇ ਪੰਜਾਬ 'ਚ ਹੀ ਰਹਿਣਾ ਹੋਵੇ ਵੀ ਮੈਂ ਪੰਜਾਬ 'ਚੋਂ ਨਹੀਂ ਬਾਹਰ ਜਾਣਾ। ਹਾਂਜੀ
ਹੁਣ ਇੱਕ ਬੰਦੇ ਨੂੰ ਥੋੜਾ ਸਾਰਾ ਕੁਝ ਬਣਾਈ ਜਾਣਗੇ। ਸੋ ਇਸ ਵਾਸਤੇ ਉਹਨੂੰ ਦੇ ਚੁੱਕੇ ਜਿਹੜਾ ਕੁਝ ਦੇਣਾ।
ਜੀ
ਹੁਣ ਤੇ ਇਹ ਕਹਿ ਸਕਦੇ ਆ ਕਿ ਸਭ ਤੋਂ ਸੱਖਣੇ ਤੇ ਪਟਿਆਲੇ ਵਾਲੇ ਰਹਿ ਗਏ ਨਾ, ਉਹਨਾਂ ਦੇ ਪੱਲੇ ਕੁਝ ਵੀ ਨਹੀਂ ਪਿਆ।
ਜੀ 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 ਜੀ।